ਓਏ ਉਹਨੇ ਡਰਾਤਾ ਹੀ ਮੈਨੂੰ, ਸੱਚੀ ਡਰ ਗਈ ਮੈਂ। ਜਾ ਏ ਕੰਦੀ ਲਾ ਦੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good morning, good evening, good afternoon. ਤੇ ਟਾਈਮ ਹੋ ਗਿਆ ਦੁਪਹਿਰ ਦਾ 2 ਵਜੇ ਦਾ। ਅੱਜ 2 ਹੀ ਵੱਜ ਗਏ ਆਪਾਂ ਨੂੰ ਕੰਮ ਕਾਰ ਕਰਦਿਆਂ ਨੂੰ, ਕਿਉਂਕਿ ਅੱਜ ਬਹੁਤ ਸਾਰੇ ਕੰਮ ਸੀਗੇ ਕਰਨ ਵਾਲੇ ਘਰੇ ਤੇ ਹੁਣੇ ਹੀ ਆਪਾਂ ਜਸਟ ਫ੍ਰੀ ਹੋਏ ਆ। ਤੇ ਜਗਰੂਪ ਨੇ ਜਾਣਾ ਸੀ ਡਿਊਟੀ, ਰੋਟੀ ਖਾ ਕੇ ਬਸ ਹੁਣੇ ਹੀ ਹਟੇ, ਨਾਲ ਹੀ ਆਪਾਂ ਚਾਹ ਦੀ ਚਾਹ। ਜਗਰੂਪ ਨੇ ਜਾਣਾ ਸੀ ਡਿਊਟੀ ਤੇ ਕਹਿੰਦੇ ਮੈਨੂੰ ਚਾਹ ਵੀ ਬਣਾ ਦੇ ਨਾਲ। ਤੇ ਹੁਣ ਆਪਾਂ ਫਿਰ ਬੰਦਿਆਂ ਨੇ ਕਿਤੇ ਵੀ ਬਾਹਰ ਜਾਣਾ ਹੋਵੇ ਨਾ, ਪਹਿਲਾ ਕੰਮ ਇਹਨਾਂ ਹੁੰਦਾ ਤਾਂ ਚਾਹ, ਸਾਨੂੰ ਚਾਹ ਬਣਾ ਦਿਓ ਨਾਲੋਂ ਨਾਲ। ਤੇ ਆਹ ਆਪਾਂ ਚਾਹ ਬਣਾ ਲਈ ਆ, ਪਰ ਆਪਾਂ ਉਹ ਆਟਾ ਮੱਝਾਂ ਨੂੰ ਪਾ ਕੇ ਆਉਣਾ ਸੀ। ਸਾਡੇ ਘਰ ਜਦੋਂ ਆਟਾ ਵੇਸਟ ਹੋ ਜਾਂਦਾ ਗੁਆਂਢੀਆਂ ਦੇ ਮੱਝਾਂ ਨੂੰ ਫਿਰ ਪਾ ਦਿੰਦੇ ਆ, ਕਿਹਦਾ ਵੀ ਸੁੱਟਣ ਨੂੰ ਨਾਲੋਂ ਚੰਗਾ ਵਾ, ਕਿਸੇ ਦੇ ਮੂੰਹ 'ਚ ਪੈ ਜਾਊ ਨਾ। ਇੱਧਰ ਹਨੇਰਾ ਗਾ ਬਲਬ ਜਗਾਈ।
ਅਸੀਂ ਨਹੀਂ ਆਂਦੇ, ਅਸੀਂ ਨਹੀਂ ਆਂਦੇ।
ਅੱਜ ਨਾ ਅਸੀਂ ਬਹੁਤ ਸਾਰਾ ਕੰਮ ਕੀਤਾ ਮਾਂ ਪੁੱਤਾਂ ਨੇ, ਤੇ ਪ੍ਰਭ ਨੇ ਬਹੁਤ ਜ਼ਿਆਦਾ ਕੰਮ ਕੀਤਾ ਸੀ।
ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ।
ਉਹ ਇੱਕ ਮੰਜਾ ਕਿੱਧਰ ਵਾੜਤਾ ਸੀ? ਤੇ ਅੱਜ ਸਵੇਰੇ ਧੁੰਦ ਬਹੁਤ ਪਈ ਸੀਗੀ।
ਪਤਾ ਨਹੀਂ, ਉਹ ਬਾਹਰ ਕੱਢਤਾ, ਮੈਂ ਕਿਹਾ ਨਾਨੀ ਨੇ ਆਉਣਾ ਫੇਰ।
ਆਹ ਵੇ ਮਗਰ ਚੱਲ ਗਿਆ, ਠੀਕ ਹੈ, ਵੈਰੀ ਗੁੱਡ, ਚੱਲ ਗਿਆ, ਚੰਗਾ ਹੋ ਗਿਆ। ਤੇ ਅੱਜ ਅਸੀਂ ਇਹ ਕਮਰੇ ਦੀ ਵੀ ਪੂਰੀ ਸਫਾਈ ਕਰ ਲਈ ਆ ਤੇ ਇੱਥੇ ਜਿੰਨੇ ਫਾਲਤੂ ਬਿਸਤਰੇ ਪਏ ਸੀਗੇ ਉਹ ਵੀ ਚੁੱਕ ਕੇ ਪੇਟੀ ਸੁੱਟਤੇ, ਤੇ ਬਾਕੀ ਜਿਹੜਾ ਵੀ ਇੱਥੇ ਪੇਟੀਆਂ ਦੇ ਥੋੜਾ ਬਹੁਤ ਖਲਾਰਾ ਸੀ ਉਹ ਵੀ ਚੁੱਕ ਕੇ, ਉੱਤੇ ਚਾਦਰ ਨਹੀਂ ਵਿਛਾਈ ਉੱਤੇ, ਉਹ ਵੀ ਕੱਢ ਕੇ ਤੇ ਉਹ ਵੀ ਵਿਛਾ ਦਿੱਤੇ।
ਉਹ ਮਗਰ ਡੇ ਵੀ ਕੱਢਦਾ ਡੰਡੇ ਨਾਲ।
ਤੇ ਮੰਜੇ ਮੁੰਜੇ ਸਾਰੇ ਅਸੀਂ ਇਦਾਂ ਕਰਕੇ ਸੈਟਿੰਗ ਕਰਤੀ। ਪ੍ਰਭ ਆਪਣਾ ਬੈਗ ਵੀ ਚੁੱਕ ਕੇ ਸਾਈਡ ਤੇ ਰੱਖ, ਠੀਕ ਆ।
ਆ
ਤੇ ਆਹ ਇੱਕ ਡਿਨਰ ਸੈੱਟ ਨਾਨੀ ਉਹਨਾਂ ਦਾ ਪਿਆ, ਉਹ ਵੀ ਦੇ ਕੇ ਆਉਣਾ ਉਹਨਾਂ ਦਾ, ਠੀਕ ਆ।
ਬੜਾ ਕੰਮ ਆ,
ਬੜਾ ਕੰਮ ਅੱਜ, ਬਹੁਤ ਕੰਮ ਆ ਅਜੇ। ਆਹ ਜੁੱਤੀਆਂ ਵਾਲਾ ਸਟੈਂਡ ਵੀ ਆਪਾਂ ਸਹੀ ਕਰਨਾ, ਸੈਟਿੰਗ ਕਰਨੀ।
ਨਿੱਕੀ ਜਿਹੀ ਜਿੰਦ ਨੂੰ ਬੜਾ ਕੰਮ ਆ।
ਬੜੇ ਨਿੱਕੀ ਜਿੰਦ ਤੇ ਬੜੇ ਸਿਆਪੇ। ਤੇ ਅੱਜ ਆਪਾਂ ਬਾਹਰੋਂ ਵੀ ਬੜੀ ਸਫਾਈ ਕੀਤੀ। ਚਲੋ ਤੁਹਾਨੂੰ ਮੈਂ ਉਹ ਵੀ ਦਿਖਾਵਾਂ।
ਅਸੀਂ ਨਹੀਂ ਕੀਤੀ।
ਪਹਿਲਾਂ ਮੈਂ ਲੈ ਲਾਂ ਸਟਾਲ, ਕਿਉਂਕਿ ਠੰਡ ਬਹੁਤ ਲੱਗ ਰਹੀ ਮੈਨੂੰ ਅੱਜ।
ਠੰਡ ਬਾਹਰ ਤੇ ਐ ਜਦੋਂ ਧੁੱਪ 'ਚ ਜਾਈਦਾ ਉਦੋਂ ਨਿੱਘੇ ਹੋ ਜਾਈਦਾ, ਅੰਦਰ ਆਈਦਾ ਠਰ ਜਾਈਦਾ।
ਭਾਂਡੇ ਧੋਣ ਹਾਂ ਸਹੀ ਗੱਲ। ਅੱਜ ਨਾ ਅਸਲ 'ਚ ਦੂਜਾ ਮੇਰਾ ਧੁੰਦ ਬੜੀ ਪਈ ਸੀ, ਧੁੰਦ ਪੈਣ ਦਾ ਕਰਕੇ ਨਾ ਤੇ ਠੰਡ ਜੀ ਬਹੁਤ ਜ਼ਿਆਦੀ ਹੋਈ ਪਈ।
ਇਹ ਆ ਜਾਓ ਫਿਰ।
ਹਾਂ ਆਵੇ ਆਹ ਵੇਲੇ ਮੈਂ ਇੱਥੋਂ ਕਿੰਨਾ ਖਲਾਰਾ ਚੁੱਕ ਲਈ। ਮੈਂ ਖਲਾਰੇ ਚੁੱਕਣ ਚ ਰਹਿੰਦੀ, ਇਹ ਪਿਓ ਪੁੱਤ ਪਾਉਣ ਚ ਰਹਿੰਦੇ।
ਇੱਧਰ ਵੇਖੋ ਚਵਾਰੀ ਮਾਰੀ ਗਈ ਕਿ ਨਹੀਂ।
ਇਧਰ ਚੀਜ਼ ਚੂਜ਼ ਚੁੱਕ ਕੇ ਮੱਖੀ ਮਰ ਗਈ। ਹਾਏ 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 ਹਾਏ।
ਇਹ ਤਾਂ ਅਫਸੋਸ ਕਰਨੀ ਹੋਣਗੇ।
ਅੱਜ ਨਾ ਆਪਾਂ ਵੈਕਿਊਮ ਕਲੀਨਰ ਲੈ ਕੇ ਨਾ ਸਾਰੇ A to Z ਵਿੱਥਾਂ ਖੁੰਝਾਂ ਚੋਂ ਕੂੜਾ ਕੱਢਤਾ ਤੇ ਬਾਹਰੋਂ ਵੀ ਆਪਾਂ ਬਲੋਰ ਚਲਾ ਕੇ ਨਾ ਵੈਕਿਊਮ ਕਲੀਨਰ ਦਾ ਸਾਰਾ ਆਪਾਂ ਵਿਹੜਾ ਧੋਤਿਆਂ ਦੇ ਬਰਾਬਰ ਕਰਤਾ, ਇੰਨਾ ਸਫਾਈ ਕੀਤੀ ਹਨਾ, ਪ੍ਰਭ ਨੇ ਵੀ ਨਾਲ ਹੀ।
ਆਪਾਂ ਵੀ
ਤੇ ਬਾਕੀ ਇਹ ਜਿਹੜੇ ਸਾਡੇ ਗਮਲੇ ਗੁਮਲੇ ਇੱਥੇ ਪਏ ਸੀ ਨਾ, ਇੱਕ ਆ ਵੀ ਪ੍ਰਭ ਇਹਨੂੰ ਵੀ ਸਾਈਡ ਤੇ ਕਰਨਾ, ਇੱਕ ਰਹਿ ਗਿਆ। ਹਾਂ
ਕਰਦੇ, ਇਹਦੇ ਉਧਰ ਹੀ ਵੜ ਜਾਣਾ।
ਉਹ ਪਰ ਇਹਨੂੰ ਨੁੱਕਰ ਜਿਹੀ ਚ ਕਰਦੀ ਸੈਟਿੰਗ। ਇੱਥੋਂ ਵੀ ਆਪਾਂ ਜਿੰਨਾ ਖਲਾਰਾ ਸੀਗਾ ਸਾਰਾ ਸਫਾਈ ਕਰਤੀ ਅੱਜ। ਤੇ ਜਿਹੜੇ ਆਪਣੇ ਗਮਲੇ ਆਪਾਂ ਨੂੰ ਮਤਲਬ ਕਿ ਨਹੀਂ ਸੀ ਇੱਥੇ ਆਪਾਂ ਰਹਿਣ ਦੇਣੇ, ਕਿਉਂਕਿ ਬਾਅਦ ਵਿੱਚ ਪ੍ਰੋਗਰਾਮ ਤੇ ਤੁਹਾਨੂੰ ਪਤਾ ਵੀ ਲੋਕੀ ਭਾਂਡੇ ਧੋ ਧੋ ਕੇ ਬੀਬੀਆਂ ਨਾ ਪੱਤੀ ਵਿੱਚ ਗਮਲਿਆਂ ਦੇ ਸੁੱਟੀ ਜਾਂਦੀਆਂ ਹੁੰਦੀਆਂ ਤੇ ਜੋ ਗੰਦ ਫਿਰ, ਇਸ ਕਰਕੇ ਆਪਾਂ ਸਾਰੇ ਗਮਲੇ ਜਿਹੜੇ ਜਿਹੜੇ ਇੱਥੇ ਲਾਗੇ ਲਾਗੇ ਸੀ ਨਾ ਚੁੱਕ ਕੇ ਰੱਖ ਤੇ।
ਹੁਣ ਵੇਖਾਈਏ ਆਪਾਂ।
ਤੇ ਉਹ ਕਿੱਥੇ ਰੱਖੇ ਪ੍ਰਭ ਨੇ?
ਇੱਕ ਦੋ,
ਕੋਠੇ ਤੇ ਟਿਕਾ ਤੇ ਪ੍ਰਭ ਨੇ ਸਾਰੇ।
3, 4, 5, 6।
ਇਹ ਸਿਰਫ ਕੱਲ ਦਾ ਰਹਿ ਗਿਆ ਵਾ, ਪਰਸੋਂ
ਪਰ ਹਰਿਆਲੀ ਬੜੀ ਲੱਗਣ ਦੀ ਜੇ ਕੋਠੇ ਤੇ।
ਸੋਹਣੇ ਲੱਗਣ ਦਿਆ। ਮੈਂ ਤਾਂ ਨਹੀਂ ਉਹ ਵੀ ਲਿਆ ਕੇ ਆਪਾਂ ਨਾ ਦੋ ਕੁ ਬੂਟੇ ਵਧੀਆ ਜਿਹੇ ਲਿਆ ਕੇ ਲਾਈਏ ਹਨਾ।
ਹਾਂ, ਬੂਟੇ ਫਿਰ ਨਿੱਕੇ ਨਹੀਂ ਤਾਂ ਐਵੇਂ ਜਿਵੇਂ ਉਹ ਨਹੀਂ ਆ ਰੁੱਖ ਜੇ ਜਾਂ ਉਹ ਵਾ, ਨਹੀਂ ਫੁੱਲ ਵੀ ਨਹੀਂ, ਫੁੱਲ ਨਿੱਕੇ ਰਹਿ ਜਾਂਦੇ, ਉਹ ਉੱਥੇ ਕੀ ਖਿੱਲਰ ਜਾਂਦੇ।
ਚੱਲਦੇ ਹਾਂ ਆਪਾਂ ਥੋੜੀ ਦੇਰ ਤੱਕ। ਥੋੜੇ ਵੱਡੇ ਫੁੱਲਾਂ ਵਾਲੇ ਲਿਆਵਾਂਗੇ। ਨਹੀਂ ਫੁੱਲਾਂ ਵਾਲੇ। ਹਾਂ।
ਚਾਹੇ ਤੇ ਹੋਵੇ ਨਾ ਆਵੇ ਜਿਵੇਂ ਉਹ ਵਾ, ਉਹ ਦੂਰੋਂ ਦੀਦਾ ਨਾ, ਉਹ ਜੇ
ਆਹੋ ਹਾਂ, ਤੇ ਵੇਖਦੇ ਆ ਲਿਆ ਕੇ ਦੋ ਵੀ ਵਾਧੂ ਸਾਰੇ ਮਿਲਣਗੇ।
ਆਵੇ ਜਿਵੇਂ ਉਹ ਵਾ ਹੁਣ।
ਇੱਕ ਤੇ ਸਮਝ ਨਹੀਂ ਆਉਂਦੀ, ਗਾੜੀ ਗਰਮੀਆਂ ਸ਼ੁਰੂ ਹੋਣ ਵਾਲੀਆਂ ਵਾ। ਜੇ ਆਪਾਂ ਸਿਆਲੇ ਵਾਲੇ ਲਿਆ ਕੇ ਲੈ ਲਏ ਤੇ ਫਿਰ ਗਰਮੀਆਂ 'ਚ ਨਹੀਂ ਰਹਿਣੇ। ਉਹਨਾਂ ਨੂੰ ਕਹਿਣਾ ਵੀ ਸਦਾਬਹਾਰ ਵਾਲੇ ਦਿਓ, ਮੇਰੇ ਮੂੰਹ 'ਚ ਵਾੜਦੇ। ਤੇ ਹੁਣ ਵਿਹੜੇ ਦੇ ਵਿੱਚ ਆਲਮੋਸਟ ਇਹ ਪਤੀਲਾ ਉਹਨਾਂ ਨੇ ਰੱਖੇ ਲਿਆ ਕੇ।
ਆ ਚੁੱਲ੍ਹੇ ਤੇ ਫਿੱਟ ਆ ਗਿਆ ਪਤੀਲਾ।
ਤੇ ਕੱਪੜੇ ਆਪਣਾ ਕੱਲ ਨੂੰ ਸਟੈਂਡ ਵੀ ਆਪਾਂ ਕੋਠੇ ਚੜਾ ਦੇਣਾ, ਠੀਕ ਹੈ? ਕਿਉਂਕਿ ਇੱਥੇ ਆ ਯਾਰ ਇਹਦਾ ਇੱਕ ਨਟ ਫੇਰ ਡਿੱਗ ਪਿਆ ਤੇ ਫਿਰ ਉਹ ਝੂਲੇ ਖਾਂਦਾ ਫਿਰਦਾ ਹੀ ਝੂਟੇ।
ਠੀਕ ਆ, ਠੀਕ ਆ, ਠੀਕ ਆ।
ਹੁਣ ਡਿੱਗ ਪੈਂਦਾ ਵਾ ਜਗਰੂਪ ਇੱਕ ਨਟ ਇਹਦਾ ਸਟੈਂਡ ਦਾ।
ਕਿੱਡੀ ਸੋਹਣੀ ਬੱਧੀ ਮੈਂ।
ਮੈਂ ਕੀ ਕਹਿੰਦੀ ਆ?
ਉਹ ਸਟੈਂਡ ਦਾ ਨਟ ਉੱਥੇ ਪਿਆ।
ਕਿੱਥੇ ਨਾ ਉਹ ਤੇ ਖਾਲੀ ਫਾਲਤੂ ਹੀ ਸੁੱਟ ਤੇ ਮੈਂ।
ਇੱਕ ਉੱਥੇ ਪਿਆ ਸੀ।
ਕਿੱਥੇ ਪਿਆ?
ਰਾਤ ਨੂੰ ਮੈਂ ਵੇਖਿਆ ਸਵੇਰੇ, ਇੱਕ ਨਟ ਪਿਆ ਸੀ ਇੱਥੇ, ਉਹਨੇ ਚੁੱਕ ਕੇ ਰੱਖਤਾ ਨਾ।
ਕਿੱਥੇ? ਇਹਦੇ ਵਿੱਚ ਬਾਰੀ ਤੇ
ਸ਼ਿਵਨਪ੍ਰਾਸ਼।
ਥੱਲੇ ਡਿੱਗਾ ਭਾਵੇਂ ਕੂੜੇ ਚੋਂ।
ਪਜਾਮੀ ਜਰਾਬਾਂ ਜਾ ਬੰਦ ਕਰ ਜਰਾਬਾਂ।
ਲਓ ਗਾਇਸ, ਮੇਲੇ ਦਾ ਕਰਕੇ ਪੂਰੀਆਂ ਸੈਟਿੰਗਾਂ ਸੂਟਿੰਗਾਂ ਹੋਣ ਦੀਆਂ, ਕਿਉਂਕਿ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਘਰੇ ਪ੍ਰੋਗਰਾਮ ਆ ਤੇ ਉਹਦਾ ਕਰਕੇ ਪੂਰੀਆਂ ਸੈਟਿੰਗਾਂ ਸੂਟਿੰਗਾਂ ਹੋਣ ਦੀਆਂ। ਤੇ ਮੇਰੇ ਵੀ ਦੋ ਸੂਟ ਸਟਿਚ ਕਰਕੇ ਰੱਖਣ ਵਾਲੇ ਸੀ, ਮੈਂ ਕਰ ਲਾਂ, ਕਿਉਂਕਿ ਇੱਕ ਕੱਲ ਪਾਵਾਂਗੇ ਤੇ ਇੱਕ ਪਰਸੋਂ ਪਾਵਾਂਗੇ। ਲਓ ਗਾਇਸ, ਮੇਲੇ ਦਾ ਕਰਕੇ ਪੂਰੀਆਂ ਸੈਟਿੰਗਾਂ ਸੂਟਿੰਗਾਂ ਹੋਣ ਦੀਆਂ ਵਾ ਤੇ ਮੇਰੇ ਵੀ ਦੋ ਸੂਟ ਜਿਹੜੇ ਆ ਉਹ ਸਟਿਚ ਕਰਕੇ ਰੱਖਣ ਵਾਲੇ ਸੀ ਤੇ ਮੈਂ ਕਟਿੰਗ ਕਰਨ ਡਈ ਆ। ਤੇ ਬਾਹਰ ਸਾਡੇ ਆ ਰਹੇ ਨੇ ਉਹਨਾਂ ਦੇ ਘਰੋਂ ਥੋੜਾ ਜਿਹਾ ਸਮਾਨ। ਜਿੱਦਾਂ ਤੁਹਾਨੂੰ ਪਤਾ ਆਂਢ ਗੁਆਂਢ ਦੀ ਇੱਕ ਦੂਜੇ ਨੂੰ ਜ਼ਰੂਰਤ ਹੁੰਦੀ ਹੈ ਤੇ ਇੱਦਾਂ ਲੋੜ ਪੈਣ ਤੇ ਭੈਣ ਭੈਣ ਭਰਾ ਭੈਣ ਭਰਾ ਦੇ ਕੰਮ ਆਉਂਦੇ ਨੇ। ਤੇ ਉਹ ਵੀ ਆਪਾਂ ਥੋੜ੍ਹੇ ਜਿਹੇ ਉਹਨਾਂ ਦਾ ਸਮਾਨ ਜਿਹੜਾ ਇੱਧਰ ਰਖਾਉਣਾ ਵਾ, ਕਿਉਂਕਿ ਉਹਨਾਂ ਦੇ ਘਰ ਤੇ ਪ੍ਰਾਹੁਣੇ ਪ੍ਰਾਹੁਣੇ ਤੁਹਾਨੂੰ ਪਤਾ ਜ਼ਿਆਦਾ ਆਉਣੇ ਨੇ। ਤੇ ਇਸ ਕਰਕੇ ਉਹਨਾਂ ਦੇ ਸੋਫੇ ਇੱਕ ਇੱਧਰ ਰੱਖਤਾ ਤੇ ਇੱਕ ਇੱਧਰ ਜਿਹੜਾ ਆਪਣਾ ਕੱਪੜੇ ਪ੍ਰੈਸ ਕਰਨ ਵਾਲਾ ਟੇਬਲ ਸੀ ਉਹ ਆਪਾਂ ਇੱਧਰ ਲਾਤਾ ਤੇ ਜਗ੍ਹਾ ਵਿਹਲੀ ਕਰਕੇ ਦਿੱਤੀ ਵੀ ਇੱਥੇ ਰੱਖ ਲਓ ਸੋਫੇ। ਤੇ ਫਿਰ ਥੋੜ੍ਹਾ ਜਿਹਾ ਇਹ ਹੈ ਕਿ ਇੱਕ ਉਹ ਬਰਤਨ ਬਾਹਰ ਲਿਆ ਕੇ ਰੱਖੇ ਆ, ਉਹ ਸਵੇਰੇ ਸਾਫ਼ ਹੋਣੇ ਆ, ਕਿਉਂਕਿ ਸੰਗਤ ਨੇ ਤੁਹਾਨੂੰ ਪਤਾ ਪ੍ਰਸ਼ਾਦਾ ਪਾਣੀ ਛਕਾਉਣ ਵਾਸਤੇ ਬਰਤਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਹੀ ਸਾਫ਼ ਕਰਕੇ ਰੱਖਣਾ ਪੈਣਾ ਵਾ। ਤੇ ਹੁਣ ਆਪਾਂ ਸੋਫਿਆਂ ਦੀ ਸੈਟਿੰਗ ਕਰਵਾ ਲਈਏ ਤੇ ਫਿਰ ਸੂਟ ਸਟਿਚ ਕਰਨ ਬਹਿੰਦੇ ਆ। ਹੁਣ ਉਹ ਦੂਜਾ ਸੋਫਾ ਲੈਣ ਗਏ ਤੇ ਆ ਹੀ ਜਾਣ, ਫਿਰ ਆਪਾਂ ਉਹ ਵੀ ਇੱਧਰ ਰਖਾ ਲਈਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good morning, good evening, good afternoon. ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਫਿਰ ਤੋਂ ਦੁਬਾਰਾ ਸਤਿ ਸ਼੍ਰੀ ਅਕਾਲ। ਤੇ ਅੱਜ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਟਾਈਮ ਹੋ ਚੁੱਕਾ ਹੈ ਸਵੇਰ ਦੁਪਹਿਰ ਦਾ 2 ਵਜੇ ਦਾ ਤੇ ਵਲੌਗ ਦੀ ਸ਼ੁਰੂਆਤ ਆਪਾਂ ਕਰ ਲਈ। ਅੱਜ ਸਵੇਰ ਦਾ ਆਪਾਂ ਇੰਨਾ ਜ਼ਿਆਦਾ ਬਿਜ਼ੀ ਸੀ ਨਾ ਘਰ ਦੇ ਕੰਮ ਕਰ ਕਰਕੇ ਬਹੁਤ ਹੀ ਜ਼ਿਆਦਾ ਬਿਜ਼ੀ ਹੋ ਗਏ। ਤੇ ਸਾਰਾ ਅੱਜ ਥੋੜਾ ਬਹੁਤ ਆਪਣਾ ਜਿੰਨਾ ਵੀ ਆਪਣੇ ਖਿਲਾਰੇ ਸੀ ਨਾ ਉਹ ਸਾਰੇ ਸੰਭਾਲੇ, ਕਿਉਂਕਿ ਤੁਹਾਨੂੰ ਪਤਾ ਕਿ ਜਿੱਦਾਂ ਕਿ ਆਪਣੇ ਘਰੇ ਹੈਗਾ ਪ੍ਰੋਗਰਾਮ ਤੇ ਉਹਦਾ ਕਰਕੇ ਪੂਰੀਆਂ ਸਾਫ਼ ਸਫਾਈਆਂ ਚੱਲਣ ਡਈਆਂ। ਤੇ ਆਪਾਂ ਆਲਮੋਸਟ ਸਾਰੇ ਆਪਣੇ ਰੂਮ ਦੀਆਂ ਸਫਾਈਆਂ ਕਰ ਲਈਆਂ ਹੋਈਆਂ ਨੇ।
ਹੈਲੋ ਜੀ, ਗੁੱਡ ਮਾਰਨਿੰਗ। ਲਓ ਜੀ, ਮੈਨੂੰ ਤਾਂ ਸਮਝ ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 4 ਵਜੇ ਦਾ ਤੇ ਆਪਾਂ ਚੱਲੇ ਹਾਂ ਮਾੜਾ ਜਿਹਾ ਬਾਹਰ ਨੂੰ। ਮੈਂ ਨਾ ਥੋੜਾ ਜਿਹਾ ਕੰਮ ਕਰਨ ਜਾਣਾ ਸੀ ਤੇ ਮੈਂ ਕਿਹਾ ਚੱਲ ਮੈਂ ਉਹ ਕੰਮ ਕਰ ਆਵਾਂ, ਕਿਉਂਕਿ ਬਾਅਦ ਵਿੱਚ ਨਾ ਅੱਜ ਪ੍ਰਭ ਘਰੇ ਹੀ, ਜੇ ਮੇਰਾ ਉਹ ਕੰਮ ਅੱਜ ਹੋ ਗਿਆ ਹੋ ਗਿਆ, ਨਹੀਂ ਤੇ ਫਿਰ ਮੇਰੇ ਤੋਂ ਉਹ ਕੰਮ ਨਹੀਂ ਕਰਵਾਉਣ ਜਾਇਆ ਜਾਣਾ। ਤੇ ਅੱਜ ਹੁਣ ਆਪਾਂ ਚੱਲੇ ਹਾਂ ਬਾਹਰ ਨੂੰ, ਥੋੜਾ ਮਾਰਕੀਟ ਦੇ ਵਿੱਚ ਹੀ ਦੋ ਕੁ ਚਾਰ ਚੀਜ਼ਾਂ ਲੈ ਕੇ ਆਉਣੀਆਂ ਸੀ ਤੇ ਮੈਂ ਕਿਹਾ ਉਹ ਲੈ ਆਈਏ ਤੇ ਬਾਅਦ ਵਿੱਚ ਆਪਾਂ ਦੇਖਦੇ ਹਾਂ ਅੱਗੇ ਆਪਾਂ ਕੀ ਕਰਦੇ ਹਾਂ। ਤੇ ਬਾਹਰ ਹੁਣ ਮੈਂ ਬੈਠਣਾ ਤਾਂ ਹੈਗਾ ਸੀਗਾ, ਆਪਾਂ ਅੱਗ ਬਾਲਣੀ ਸੀ ਕਿਉਂਕਿ ਅੱਜ ਹੈਗਾ ਸੀ ਸੰਡੇ, ਫ੍ਰੀ ਹਾਂ ਤੇ ਮੈਂ ਕਿਹਾ ਚੱਲ ਅੱਗ ਸੇਕਾਂਗੇ, ਪਰ ਮੈਨੂੰ ਲੱਗਦਾ ਨਹੀਂ ਮੇਰੇ ਤੋਂ ਬੈਠਾ ਜਾਣਾ। ਤੇ ਆਹ ਵਾਲਾ ਜਿਹੜਾ ਮੇਰਾ ਸਟਾਲ ਲਿਆ ਹੋਇਆ ਨਾ, ਮੈਂ ਇਹ ਵਾਲਾ ਮੈਂ ਸੂਟ ਸਟਿਚ ਕਰਨਾ ਵਾ ਤੇ ਹੁਣ ਇਹ ਆਪਾਂ ਸੂਟ ਸਟਿਚ ਕਰਦੇ ਹਾਂ ਆਣ ਕੇ, ਕਟਿੰਗ ਕਰਕੇ ਮੈਂ ਰੱਖ ਲਈ ਆ ਤੇ ਫਿਰ ਬਸ ਨਾਰਮਲੀ ਆ ਪਲਾਜੋ ਕੱਟ ਕੀਤੇ ਆ, ਸਲਵਾਰ ਨਹੀਂ ਕੱਟ ਕੀਤੀ, ਪੌਂਚੇ ਬਣਾਉਣ ਦਾ ਕੋਈ ਝੰਜਟ ਨਹੀਂ ਹੈਗਾ ਤੇ ਮਿੰਟੋ ਮਿੰਟ ਸੂਟ ਸਟਿਚ ਕਰ ਲੈਣੇ ਆ ਆਪਾਂ। ਇੱਕ ਮੈਂ ਅੱਜ ਵੇਖਦੀ ਜਿੰਨਾ ਵੀ ਹੋ ਸਕਿਆ ਅੱਜ ਕਰ ਲੈਣਾ ਤੇ ਇੱਕ ਕੱਲ ਕਰਾਂਗੇ। ਤੇ ਫਿਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਪ੍ਰਭ ਨੂੰ ਆਵਾਜ਼ ਮਾਰਾਂ, ਪਤਾ ਨਹੀਂ ਕਿੱਧਰ ਗਿਆ ਵਾ। ਸਨੋਈ, ਪ੍ਰਭ ਨੂੰ ਆਵਾਜ਼ ਮਾਰ। ਪ੍ਰਭ ਕਿੱਥੇ ਆ? ਸਨੋਈ, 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 ਕਿੱਡੀ ਢੀਠ ਹੋਈ ਆ। ਪ੍ਰਭ ਨੂੰ ਆਵਾਜ਼ ਮਾਰ, ਕਿੱਥੇ ਆ ਪ੍ਰਭ? ਕਿੱਥੇ ਆ ਸਨੋਈ? ਪ੍ਰਭ ਵੇਖੋ, ਇਹਨਾਂ ਨੂੰ ਨਾ ਪਤਾ ਨਹੀਂ ਲੱਗਦਾ ਕਿੱਥੇ ਪ੍ਰਭ ਕਿੱਥੇ ਨਹੀਂ। ਚਲੋ ਗਾਇਸ, ਆਪਾਂ ਚੱਲਦੇ ਆਂ ਬਾਹਰ ਤੇ ਮੈਂ ਵੇਖ ਕੇ ਆਉਂਦੀ ਪ੍ਰਭ ਪਤਾ ਨਹੀਂ ਕਿੱਧਰ ਗਿਆ ਵਾ, ਉਹਨੂੰ ਵੇਖ ਕੇ ਲਿਆ ਕੇ ਤੇ ਫਿਰ ਆਪਾਂ ਚੱਲੀਏ। ਪ੍ਰਭ ਵੀ ਨਾ ਬਸ ਮੌਕਾ ਵੇਖਦਾ, ਜਦੋਂ ਮੌਕਾ ਮਿਲ ਜਾਂਦਾ ਨਾ ਉਦੋਂ ਮੌਕੇ ਤੇ ਚੌਕਾ ਮਾਰ ਲੈਂਦਾ ਕਿ ਮੈਂ ਬਸ ਜਲਦੀ ਜਲਦੀ ਬਾਹਰ ਚਲੇ ਜਾ। ਤੇ ਆਪਾਂ ਨਾ ਅੱਜ ਤੁਹਾਨੂੰ ਮੈਂ ਦਿਖਾਉਣੀ ਆ, ਆਣ ਕੇ ਦਿਖਾਉਣੀ ਆ। ਹੁਣ ਮੈਨੂੰ ਮਾੜਾ ਜਿਹਾ ਹੋ ਆਉਣ ਦੋ ਬਾਹਰੋਂ, ਵੇਖਾਂ ਕਿੱਧਰ ਗਿਆ ਪ੍ਰਭ। ਪ੍ਰਭ, ਪ੍ਰਭ, ਪ੍ਰਭ ਕਿੱਥੇ ਭਲਾ, ਕਿੱਧਰ ਗਿਆ ਵਾ ਇਹ ਪ੍ਰਭ? ਲਾਗੇ ਬੰਨੇ ਕਿਤੇ ਨਹੀਂ ਲੱਗਦਾ ਮੈਨੂੰ ਹੈਗਾ। ਤੇ ਇਹਨੂੰ ਮੈਂ ਕੀ, ਮੈਨੂੰ ਸਮਝ ਨਹੀਂ ਆਉਂਦੀ, ਮੁੰਡੇ ਤੇ ਗੁੱਸਾ ਹੀ ਚੜਾਉਂਦਾ ਮੈਨੂੰ ਸੱਚੀ। ਹੁਣ ਆਪਾਂ ਦੇਖਦੇ ਹਾਂ, ਪਤਾ ਨਹੀਂ ਕਦੋਂ ਕਿੰਨੇ ਆਉਣਾ ਤੇ ਕਦੋਂ ਕੁ ਨਹੀਂ। ਮੈਂ ਇਹਨੂੰ ਵੇਖ ਲਾਂ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਆ? ਸ਼ਾਮ ਦਾ 6 ਵਜੇ ਦਾ ਤੇ ਹੁਣ ਆਇਆ ਪ੍ਰਭ, ਪਤਾ ਨਹੀਂ ਕਿੱਧਰੋਂ ਆਇਆ, ਕਿੱਧਰ ਗਿਆ ਹਾਂ ਪ੍ਰਭ?
ਦੱਸੂਗਾ ਤੁਹਾਨੂੰ ਕੱਲਿਆਂ ਨੂੰ।
ਕੱਲਿਆਂ ਨੂੰ ਕਿਉਂ ਇਦਾਂ ਨਹੀਂ ਦੱਸ ਸਕਦਾ? ਤੇ ਆਪਾਂ ਜਾਣਾ ਸੀ ਬਾਹਰ ਦੁਕਾਨ ਤੇ ਥੋੜਾ ਜਿਹਾ, ਤੇ ਆਪਾਂ ਉਧਰੋਂ ਹੋ ਆਈਏ ਤੇ ਫਿਰ ਆਏ ਕਾਕਾ ਵੀ ਆਇਆ ਸਾਡੇ ਘਰੇ।
ਆਹ ਕਿਧਰੋਂ ਆਈ ਟੋਰਚ ਜੀ? ਇੱਧਰ ਹੀ। ਇਹ ਕਿੱਥੋਂ ਆਈ?
ਕਾਕਾ, ਕਾਕਾ, ਹੁਣ ਤੂੰ ਰਵੇਂਗਾ ਫਿਰ ਸਾਡੇ ਘਰ 2-3 ਦਿਨ?
ਹਾਂ ਲੈ।
ਕਾਕਾ, ਫਿਰ ਛੁੱਟੀ ਕਰੇਂਗਾ ਮੇਲੇ ਵਾਲੇ ਦਿਨ, ਪ੍ਰੋਗਰਾਮ ਵਾਲੇ ਦਿਨ? ਛੁੱਟੀ ਕਰੇਂਗਾ?
ਹਾਂਜੀ।
ਬੱਲੇ ਪ੍ਰਭ, ਐਤਕੀ ਤੇਰੀ ਤੇ ਨਹੀਂ ਛੁੱਟੀ ਹੋਣੀ।
ਤੇ ਮੈਂ ਕਰਨੀ।
ਪ੍ਰਭ ਨੇ ਬਹੁਤ ਕੀਤੀਆਂ ਛੁੱਟੀਆਂ, ਇਸ ਕਰਕੇ ਪ੍ਰਭ ਦੀ ਕੋਈ ਛੁੱਟੀ ਨਹੀਂ ਹੋਣੀ।
15 ਹੀ ਕੀਤੀਆਂ ਯਾਰ।
ਹੈਂ, ਕਿੰਨੀਆਂ?
ਥੋੜੀਆਂ ਹੁੰਦੀਆਂ ਵਾ। ਐਰਕੀ ਪ੍ਰਭ ਨੇ ਨਾ ਬਹੁਤ ਜ਼ਿਆਦੀਆਂ ਛੁੱਟੀਆਂ ਕੀਤੀਆਂ ਸਰਦੀਆਂ ਦੇ ਵਿੱਚ, ਤੇ ਇਸ ਹਵਾ ਕਿੰਨੀ ਵਗਣ ਡਈ ਆ।
ਨੇਰ ਵੀ ਆ ਗਿਆ ਏ।
ਚੱਲ ਆਣ ਕੇ ਆਪਾਂ ਕੱਪੜੇ ਵੀ ਲਾਉਣੇ।
ਬੁੱਗ ਆ, ਇਹਨੂੰ ਛੱਡ ਜਾਓ ਘਰੇ, ਘਰੇ ਹੀ ਆਏ ਆ ਕਾਕਾ।
ਕੌਣ ਇਹ ਚਲੇ ਗਿਆ ਦਾ ਕੋਈ ਭਰੋਸਾ? ਇਹਦਾ ਤੇ ਭਰੋਸਾ ਮੈਂ ਕਦੀ ਵੀ ਨਹੀਂ ਕਰਦੀ। ਆਹੋ ਨਾ ਕਾਕਾ, ਉਧਰ ਇਹ ਤਿਲਕੂਜਾ ਕਰਦਾ ਕੀ ਫਿਰਦਾ ਈ। ਤੇ ਆ ਗਾਇਸ, ਤੁਹਾਨੂੰ ਦੱਸ ਦਈਏ, ਉਹ ਸਾਹਮਣੇ ਇਹਨਾਂ ਦੇ ਘਰੇ ਨਾ ਜਿਹੜੇ ਉਹ ਨਿਸ਼ਾਨ ਸਾਹਿਬ ਲੱਗਾ ਹੋਇਆ ਨਾ, ਇਹ ਇਹਨਾਂ ਦੇ ਘਰੇ ਨਾ ਬਾਬਾ ਜੀ ਦਾ ਜਗ੍ਹਾ ਬਣੀ ਹੋਈ ਆ ਸ਼ਹੀਦਾਂ ਸਿੰਘਾਂ ਦੀ, ਤੇ ਇਸ ਕਰਕੇ ਨਾ ਉਹਦਾ ਇਹ ਮੇਲਾ ਮਨਾਉਂਦੇ ਹੁੰਦੇ ਸਾਲ ਬਾਅਦ।
ਨਹੀਂ, ਉਹ ਨਹੀਂ ਮਨਾਉਂਦੇ।
ਤੇ ਉਹ ਪ੍ਰੋਗਰਾਮ ਜਿਹੜਾ ਵਾ ਉਹ 21 ਤਰੀਕ ਨੂੰ ਅਖੰਡ ਪਾਠ ਆਰੰਭ ਹੋਣਾ ਵਾ, ਤੇ ਅੱਜ ਹੋ ਗਈ ਆ 19, ਤੇ ਸਿਰਫ ਦਿਨ ਕੱਲ੍ਹ ਦਾ ਰਹਿ ਗਿਆ ਵਾ। ਆ ਬਰਤਨ ਬੁਰਤਨ ਇੱਧਰ ਲਿਆ ਕੇ ਰੱਖੇ ਆ ਕਿ ਕੱਲ ਨੂੰ ਇਹਨਾਂ ਦੀ ਚੰਗੀ ਤਰ੍ਹਾਂ ਸਫਾਈ ਜਿਹੜੀ ਆ ਹੋਊਗੀ। ਤੇ ਹੁਣ ਆਪਾਂ ਚੱਲੀਏ ਦੁਕਾਨ ਤੇ, ਹੋਈਏ 2 ਮਿੰਟ ਚ ਆ ਜਾਣਾ, ਤੇ ਆਣ ਕੇ ਫਿਰ ਆਪਾਂ ਤਾਂ ਵੈਸੇ ਨਰਸਰੀ ਚ ਵੀ ਜਾਣਾ ਸੀ ਅੱਜ।
ਨਰਸਰੀ LKG ਚ ਜਾਵਾਂਗੇ ਨਰਸਰੀ। ਚੱਲੀਏ, ਹਾਲੇ ਖੁੱਲੀ ਹੋਣੀ ਆ।
ਹਾਂ, UKG ਚ ਜਾਈ ਸਿੱਧਾ ਹੀ।
ਚੱਲੀਏ, ਖੁੱਲੀ ਹੋਣੀ ਆ।
ਹੁਣ ਨਹੀਂ, ਹੁਣ ਨਹੀਂ ਜਾਣਾ, ਰਹਿਣ ਦੇ।
ਨਹੀਂ ਨਹੀਂ, ਹੁਣ ਨਾਲੇ ਰਾਤ ਨੂੰ ਮੋਟੇ ਸੁੱਕ ਜਾਣਗੇ।
ਨਹੀਂ ਨਹੀਂ ਨਹੀਂ, ਰਹਿਣ ਦੇ, ਫਿਰ ਕੱਲ ਪਰਸੋਂ ਰਹਿਣ ਦੇ।
ਲੈ
ਚਲੋ ਹੁਣ ਆਪਾਂ ਗਾਇਸ ਹੋਏਗੀ ਤੇ ਫਿਰ ਆ ਕੇ ਮਿਲਦੇ ਹਾਂ। ਚਲੋ, ਫੱਟੀ ਸਾਫ ਹੀ ਆ, ਗਿੱਲੀ ਤਾਂ ਨਹੀਂ ਆ?
ਦਿੱਲੀ ਆ।
ਚੱਲ ਲਿਆ ਕੇ ਮਾੜੇ ਹੈਂ। ਪੋਚਣੀ ਕਿੱਥੇ ਆ?
ਲੂਦੋ ਫਿਰ, ਲੂਦੋ ਮੈਂ ਨਾ।
ਪੋਚਿਆ ਕਿੱਥੇ ਆ? ਲਿਆ ਮੈਂ ਰੱਖ ਲਾ। ਨਹੀਂ, ਏਦਾਂ ਰੱਖ ਲੈਨੇ, ਜਿੰਨੇ ਕੁ ਹੈਗੇ ਉਹਨੇ ਕੁ ਤਾਂ ਲੈ। ਹਾਂ,
ਨਹੀਂ, ਇਹ ਤੇ ਬਹੁਤ ਥੋੜੇ ਤੇ ਇੰਨਿਆਂ ਨੂੰ ਕੀ ਕਰਨਾ ਹੀ।
ਨਹੀਂ, ਤੇਰੇ ਤੋਂ ਮਾਸਾ ਨਹੀਂ ਹੈਗੇ।
ਨਹੀਂ ਹੈਗੇ ਨਾ, ਤੇ ਮੈਂ ਆਖਣ ਮੈਂ ਕਿਹਾ ਉਹਨੂੰ ਪੈਸੇ ਦੇ ਕੇ ਮੰਗਾ ਲੈਨੇ।
ਗੰਡੇ ਲੈ ਲਓ।
ਤੇ ਮੰਗਾ ਲੈਂਦੀ ਕੋ ਫਿਰ।
ਤੇ ਮੈਂ ਲਿਆ ਦੇਂਗਾ ਜਾਵੇ।
ਹੁਣ ਨਹੀਂ ਦੁਕਾਨ ਖੁੱਲੀ।
ਦੁਕਾਨ ਆਵੇ ਸੱਤੇ ਤੋਂ ਮਿਲ ਜਾਣੇ ਜਾਂ ਦਰਸ਼ਨ ਤੋਂ।
ਜਾਂ ਸੱਤੇ ਹੁਣ ਇਹਨਾਂ ਤੋਂ ਨਹੀਂ ਹੁੰਦੇ, ਸੱਤੇ ਹੋਣਾ ਤੋਂ।
ਸੱਤੇ ਤੋਂ ਕਿਹੜੇ ਆਲੂ ਬਈ?
ਦਰਸ਼ਨ ਕੋ ਹੈਗੇ ਵਾਧੂ, ਲਿਆ ਦੇਗਾ ਜਾਂ।
ਤੇ ਤੈਨੂੰ ਪਤਾ ਤਾਂ ਹੈਗਾ ਸੀ, ਤੇ ਤੂੰ ਉਦੋਂ ਦਾ ਦੱਸਦੀ ਉਹ
ਮੈਂ ਤੁਹਾਨੂੰ ਤਾਂ ਹੀ ਫੋਨ ਲਾਉਂਦੀ ਜੇ ਤੁਸੀਂ ਅੱਡੇ ਵੱਲ ਗਏ ਤੇ ਮੈਨੂੰ ਲਿਆ ਦੋਗੇ।
ਰੋਣ ਲੱਗ ਪਈ ਉਹ। ਪਹਿਲਾਂ ਤੈਨੂੰ ਪਤਾ ਵੀ ਟੋਸਟਰ ਖਾਣੇ ਅੱਧੀ ਰਾਤ, ਤੇ ਤੂੰ ਆਲੂ ਲੈ ਕੇ ਰੱਖ।
ਹੁਣ ਨਹੀਂ ਇਹ ਵੇਲੇ ਕੁਛ ਬਣਾਉਣ ਨੂੰ ਦਿਲ ਕਰਨ ਦਿਆ, ਕੀ ਕਰੀਏ, ਤੇ ਫਿਰ ਉਹੀ ਬਣਾਉਂਗੀ ਹੁਣ।
ਆ ਬੂਆ ਢੋ ਲੈ, ਬੂਆ ਵੇਖ ਲੋ ਢੋਇਆ ਇਹਨਾਂ।
ਲੈ ਲਿਆ ਦੇ ਪੁੱਤ। ਵੇਖ ਲੱਤ ਜੀ ਹੋਇਆ ਆਂਦਾ ਬੂਹਾ ਵੇਟ ਹੋਇਆ। ਹਰਜੀਤ ਤੋਂ ਪੁੱਛ ਲਾ, ਤਿੰਨ ਚਾਰ ਕੇ ਵੱਡੇ ਵੱਡੇ ਨੇ ਉਧਰ ਨਹੀਂ।
ਨਹੀਂ ਹੈਗੇ। ਫਿਰ ਕੀ ਆਂਢ ਗੁਆਂਢ ਇੰਨਾ ਕੁ ਤੇ ਚੱਲ।
ਉਹ ਏਦਾਂ ਹੀ ਤੇ ਹੁੰਦਾ, ਆਂਢ ਗੁਆਂਢ ਦੀ ਇੰਨੀ ਕੁ ਤੇ ਲੋੜ ਪਈ ਰਹਿੰਦੀ ਆ ਤੇ ਦੱਸ ਜੇ ਆਂਢ ਗੁਆਂਢ ਨੂੰ ਚੀਜ਼ ਨਹੀਂ ਦੇਣੀ ਤੇ।
ਨਾ। ਨਹੀਂ, ਮੈਂ ਨਾ ਮੈਂ ਕਹੂੰਗੀ, ਮੈਨੂੰ ਕੱਲ ਚੇਤਾ ਵੀ ਲੈ ਕੇ ਜਾਣੀ, ਫਿਰ ਮੈਨੂੰ ਚੇਤਾ ਭੁੱਲ ਗਿਆ। ਮੈਂ ਉਹਨਾਂ ਦੇ ਨਾਲ ਇੱਕ ਆਉਣ ਨਹੀਂ ਹਾਂ, ਉਹੀ ਮੇਰੇ ਨਾਲ, ਤੇ ਮੈਂ ਕਿਹਾ ਵੀ ਇਹਨਾਂ ਆਖਣਾ ਹੁਣ ਸਬਜ਼ੀ ਖਰੀਦਣ ਲੱਗ ਗਈ, ਹੁਣ ਸਬਜ਼ੀ ਖਰੀਦਣ ਲੱਗ ਗਈ।
ਆ ਇੱਥੇ ਘਰ ਡੰਡਾ ਜਿਹਾ ਫੜਾ ਪਰਾ ਪਾਓ ਡੰਡਾ। ਉਹ ਡੰਡਾ ਜਿਹਾ ਫੜਾ, ਉਹਦੀ ਮੋਮ, ਉਹਦੇ ਨਾਲ ਮੋਮ ਸੁੱਟਾਂ ਉੱਤੇ।
ਜਾ ਪ੍ਰਭ ਲਿਆ ਦੇ। ਹਾਂ, ਥੋੜੇ ਕੀ ਲਿਆ ਦੇ, ਜ਼ਿਆਦੇ ਨਹੀਂ ਤੇ।
ਜਾਓ ਆਂਦੀ ਬ੍ਰੈਡ ਖਾਉ ਅੱਜ ਤੈਨੂੰ ਖਵਾਉਣੀ ਆਲੂ ਵਾਲੇ ਟੋਸਟਰ।
ਆਹੋ, ਟੋਸਟਰ ਖਾ
ਆਲੂ ਵਾਲੇ ਪੋਸਟਰ।
ਪੋਸਟਰ ਨਹੀਂ, ਟੋਸਟਰ।
ਟੋਸਟਰ।
ਅੱਗ ਹੀ ਨਹੀਂ ਬਲਣ ਦੀ, ਮੈਨੂੰ ਗੁੱਸਾ ਚੜਨ ਦਿਆ ਈ ਹੈਂ। ਹੁਣ ਤੇ ਗੁੱਸਾ ਚੜਨ ਦਿਆ, ਹੁਣ ਗੁੱਸਾ ਕੀ ਕਹਿੰਦੇ ਹੁੰਦੇ ਆ ਐਂਡ ਵਾਲਾ ਲੈਵਲ ਹੀ।
ਆਵੇ ਆਵੇ, ਇੱਧਰ ਇੱਧਰ ਅੱਗ ਲਾਓ ਇੱਧਰ।
ਕਿੱਥੇ ਲਾਵਾਂ? ਕਦੋਂ ਦੀ ਦਹੀਂ ਲਾਉਣਾ ਆ, ਜਦੋਂ ਅੱਗ ਜੀ ਨਾ ਬਲੇ ਉਦੋਂ ਗੁੱਸਾ ਚੜਨ ਲੱਗ ਪੈਂਦਾ ਈ ਫਿਰ।
ਅੱਗ ਲਾਓ, ਲੋਕਾਂ ਦੇ ਘਰੇ ਅੱਗ ਲਾਉਂਦੇ ਜੇ ਤੁਸੀਂ।
ਲੋਕਾਂ ਦੇ ਘਰੇ ਅੱਗ ਲਾਉਣ ਵਾਲੀ ਏ, ਤੇਰੇ ਤੋਂ ਚੁੱਲ੍ਹੇ 'ਚ ਅੱਗ ਨਾ ਬਲੀ।
ਉਹ ਬਲ ਗਈ, ਬਲ ਗਈ।
ਐਦਾਂ ਵਾਹਿਗੁਰੂ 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 ਵਾਹਿਗੁਰੂ। ਬਲ ਗਈ, ਬਲ ਗਈ, ਬਲ ਗਈ, ਬਲ ਗਈ, ਬਲ ਗਈ।
ਇਹ ਵਾਹਿਗੁਰੂ ਕਰ ਮਿਹਰ।
ਚਲੋ ਜੀ, ਆ ਵੈਰੀ ਗੁੱਡ। ਚਲੋ ਗਾਇਸ, ਫਾਈਨਲੀ ਆਪਾਂ ਅੱਗ ਬਾਲਣ ਦੇ ਵਿੱਚ ਤੇ ਅੱਗ ਲਾਉਣ ਦੇ ਵਿੱਚ ਕਾਮਯਾਬ ਹੋ ਗਏ, ਹਨਾ?
ਹੂੰ।
ਇਹਦਾ ਮਤਲਬ ਕਿ ਆਪਾਂ ਅੱਗ ਲਾ ਸਕਦੇ ਹਾਂ, ਹਨਾ?
ਨਹੀਂ, ਅਸੀਂ ਨਹੀਂ ਲਾ ਸਕਦੇ।
ਤੇ ਹੁਣ ਅੱਜ ਨਾ ਮੌਸਮ ਬੱਦਲ ਬੱਦਲ ਵਾਲਾ ਆਇਆ। ਪ੍ਰਭਾ ਵੀ ਕੱਪੜੇ ਲਾਹ ਕੇ ਅੰਦਰ ਰੱਖਣੇ ਤੇ ਰੱਬਾ ਨਾ ਹੀ ਮੀਂਹ ਪਵੇ ਤੇ ਚੰਗਾ, ਕਿਉਂਕਿ ਕੰਮ ਬਹੁਤ
ਰੱਬਾ ਮੀਂਹ ਆਵੇ ਗੜਿਆਂ। ਹਾਏ ਅੰਤਰਿਆ।
ਆ ਗਈ। ਆਏ ਅੰਤਰਿਆ ਨੇ ਨਾ, ਹਾਏ।
ਆ ਫੜ ਯਾਰ।
ਕੀ ਆ, ਹੁਣ ਤੇ ਬਾਲ ਲਈ ਆਈ ਤੇ ਜਾ ਗਈ।
ਖਪੇ ਕਾਤੋਂ ਪਏ ਜੇ?
ਪਤਾ ਮੈਨੂੰ ਗੁੱਸਾ ਚੜ੍ਹਨ ਡਿਆ ਹੁਣ, ਉਹ ਜਿੰਨਾ ਚਿਰ ਨਾ ਰੁਕਾਇਆ ਪੰਗਾ, ਮੈਨੂੰ ਲੱਗਦਾ ਉਹ ਟਰਮੀਨਲਾਂ ਦਾ ਪੰਗਾ ਫੇਰ ਪੈ ਜਾਣਾ।
ਹਾਂ,
ਤੇ ਨਹੀਂ, ਹੁਣ ਮੇਰੀ ਗੱਲ ਸੁਣ ਚਾਚੀ, ਇਹ ਕੰਮ ਤੇ ਬੰਦਿਆਂ ਦੇ ਹਾਂ, ਵਧੀਆ।
ਹੋ ਗਏ ਹੁਣ ਆਪਾਂ। ਆ ਕਵਲਾ ਆਮਣ ਕੱਪੜੇ ਲਾਹ ਦੇ, ਚਿੱਟੇ ਕਾਲੇ ਹੋ ਜਾਣੇ ਈ।
ਕਵਲ।
ਨਹੀਂ, ਉਹ ਤਾਂ ਨਾ ਕਰਦਾ ਇਹਨੂੰ ਬਾਅਦ ਚੋਂ ਲਾ ਲੈ।
ਪਰ ਇਹਨੂੰ ਕਰਦੇ ਮਾੜਾ ਜਿਹਾ, ਮੁੜ ਕੇ ਖੜਨੇ ਅੰਦਰ ਹੀ ਲਾਉਣੇ, ਸੁੱਕੇ ਕੱਪੜੇ ਆ। ਪਰ ਇਹਨੂੰ ਕਰਦੇ ਮਾੜਾ ਜਿਹਾ।
ਤੇ ਅੰਦਰੇ ਰੱਖਾ, ਹੁਣ ਚੁੱਕਿਆ ਤਾਂ ਹੈਗਾ ਹੀ ਜੇ।
ਨਹੀਂ ਨਹੀਂ, ਇੱਥੇ ਰੱਖ ਦੇ, ਅੰਦਰੇ ਰੱਖ ਕੇ ਵਿਚਾਰੀ ਨੂੰ।
ਤੂੰ ਜ਼ਿਆਦਾ ਚਾਹ ਕਰਨਾ ਨਹੀਂ ਬੰਦੇ ਨੂੰ ਬਾਹਰ।
ਆਹੋ, ਵੇਖ ਕਿੱਡਾ ਚਲਾਕ ਬਣ ਗਿਆ ਵੀ ਇਹ ਵੀ ਕੰਮ ਕਰ ਹੀ ਦੇ, ਮੇਰੇ ਕਰਨ ਵਾਲਾ ਤੂੰ ਕਰ ਦੇ।
ਆਹੋ। ਮੇਰੇ
ਕਰਦੇ ਮਿਹਰ ਮੇਰਾਂ ਦਿਆ ਸਾਈਆਂ।
ਹਾਂ, ਨਜ਼ਾਰਾ ਆ ਗਿਆ ਈ।
ਅੱਜ ਉਹ ਪਹਿਲਾਂ ਸਾਫ਼ ਕਰਨੀ ਸੀ ਆਪ। ਨਹੀਂ, ਇਹ ਕੰਧ ਦੇ ਨਾਲ ਜੋੜ ਲਿਆ ਬੇਬੇ ਤੇ ਉਹ ਸਾਰੀ ਅੱਗ ਪਏ ਨੀ।
ਤੇ ਉਹ ਜੇ ਨਹੀਂ, ਉਹ ਦੂਜਾ ਮਰਾ ਜੇ ਇਹਨੂੰ ਕਰਦੇ ਆ ਤਾਂ ਫਿਰ ਉਲਟ ਜਾਂਦਾ ਹੀ ਆ। ਜੇ ਮੈਂ ਥੋੜਾ ਜਿਹਾ ਬਲ ਜੂਗਾ ਨਾ, ਆਹੋ ਭਾਰਾ ਨਾ, ਮੈਂ ਥੋੜਾ ਜਿਹਾ ਬਲ ਜੂ, ਫਿਰ ਇਹਨੂੰ ਕਰ ਲੈਨੇ ਆ।
ਉਹ ਵਾਲੀ ਲੱਕੜ। ਅੱਛਾ, ਓਕੇ ਗਾਇਜ਼।
ਲਓ ਗਾਇਸ, ਫਿਰ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ ਤੇ ਅੱਗ ਸਾਡੀ ਗਈ ਆ ਫੇਰ ਬੁੱਝ, ਤੇ ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਾਏ ਬਾਏ, ਤੇ ਕੱਲ ਨੂੰ ਫੇਰ ਮਿਲਦੇ ਹਾਂ। Bye bye.